ਕਣਕ ਦੀ ਫਸਲ ਦਾ ਬੀਜ ਬਜਾਰਾ ਹੋ ਵੀ ਚੁੱਕਿਆ ਤੇ ਹੋ ਵੀ ਰਿਹਾ ਹੈਗਾ, ਕਿਉਂਕਿ ਇਸ ਸਾਲ ਮੰਡੀਆਂ ਦੇ ਵਿੱਚ ਆਪਣੇ ਕਿਸਾਨ ਭਰਾਵਾਂ ਨੂੰ ਕਾਫੀ ਖੱਜਲ ਖੁਆਰੀ ਹੋਈ ਆ ਤੇ ਹਾਲੇ ਤੱਕ ਵੀ ਮੰਡੀਆਂ ਦੇ ਵਿੱਚ ਐਨ ਪੂਰਾ ਰਸ਼ ਹੈਗਾ ਤੇ ਕਣਕ ਦਾ ਬੀਜ ਬਜਾਰਾ ਹੋ ਵੀ ਚੁੱਕਿਆ ਤੇ ਹੋ ਵੀ ਰਿਹਾ ਹੈਗਾ। ਤੇ ਗੱਲ ਕਰਦੇ ਹਾਂ ਅੱਜ ਕਣਕ ਦਾ ਬੀਜ ਆ ਜਿਹੜਾ ਗ੍ਰਾਈਂਡਰ ਕਰਵਾਉਣਾ ਕਿੰਨਾ ਕੁ ਜ਼ਰੂਰੀ ਹੈ ਤੇ ਸੀਡ ਟਰੀਟਮੈਂਟ ਕਰਨਾ ਕਿੰਨਾ ਕੁ ਜ਼ਰੂਰੀ ਹੈ। ਦੂਸਰੀ ਗੱਲ, ਨਵੇਂ ਬੀਜਾਂ ਦੀ ਦੌੜ ਬਾਹਲੀ ਨਹੀਂ ਲੱਗਣੀ ਚਾਹੀਦੀ। ਆਪਾਂ ਐਵੇਂ ਨਾ ਠੱਗੀ ਦਾ ਸ਼ਿਕਾਰ ਬਣਿਆ ਕਰੋ। ਆਪਣੇ ਕਿਸੇ ਪੁਰਾਣੇ ਮਿੱਤਰ ਤੋਂ ਜੇ ਉਹਨੇ ਬੀਜ ਲਾਇਆ, ਬਿੱਲ ਵਗੈਰਾ ਹੈਗਾ, ਆਪਾਂ ਨੂੰ ਵਿਸ਼ਵਾਸ ਹੈ ਯਾਰ ਵੀ ਹਾਂ ਠੀਕ ਹੈ, ਕੋਈ ਵਾਜਬ ਰੇਟ 'ਤੇ ਆਪਾਂ ਨੂੰ ਬੀਜ ਦਿੰਦਾ ਤਾਂ ਲੈ ਲਓ, ਨਹੀਂ ਕੋਈ ਦਿੱਕਤ ਨਹੀਂ। ਜਿਹੜੀ ਤੁਹਾਡੇ ਖੇਤ ਦੇ ਵਿੱਚ ਟੌਪ ਦੀ ਕਿਸਮ ਆ ਉਹਨੂੰ ਲਾ ਲਓ। 187 ਟੌਪ ਦੀ ਹੈ, 222 ਟੌਪ ਦੀ ਹੈ, ਹੈ ਨਾ, ਤੇ 2967 ਹੈ, 3086 ਹੈ, ਠੀਕ ਹੈ, ਜਿਵੇਂ 2851 ਹੈ, WH 1270 ਆ, ਕਾਫੀ ਕਿਸਮਾਂ ਨੇ ਜਿਨ੍ਹਾਂ ਦੇ ਨਾਮ ਵੀ ਨਹੀਂ ਲੈ ਸਕਦੇ ਆਪਾਂ, ਇੰਨੀਆਂ ਕੁ ਕਿਸਮਾਂ ਹੈਗੀਆਂ ਨੇ। ਪਰ ਨਵੀਆਂ ਕਿਸਮਾਂ ਦੀ ਦੌੜ ਨਾ ਲੱਗੇ। ਨਵੀਂ ਕਿਸਮ ਦੀ ਦੌੜ ਦੇ ਉੱਪਰ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੱਚਾਈ ਦੱਸਾਂਗੇ। ਪਹਿਲੀ ਗੱਲ ਤਾਂ ਬਾਈ ਇਸ ਸਾਲ ਸੁਪਰ ਸੀਡਰ ਨਾਲ ਵੀ ਕਾਫੀ ਬੀਜ ਬਜਾਰਾ ਹੋ ਗਿਆ ਤੇ ਜ਼ੀਰੋ ਡਰਿਲ ਦੇ ਨਾਲ ਵੀ ਕਾਫੀ ਜਿਹੜਾ ਬੀਜ ਬਜਾਰਾ ਹੋ ਗਿਆ। ਪਹਿਲਾਂ ਤਾਂ ਬੀਜ ਗ੍ਰਾਈਂਡਰ ਹੋਣਾ ਬੜਾ ਜ਼ਰੂਰੀ ਹੈ, ਕਿਉਂਕਿ ਜਿਹੜਾ ਬਰੀਕ ਬੀਜ ਹੁੰਦਾ ਹੈ, ਟੁੱਟ ਵਾਲਾ ਬੀਜ ਹੁੰਦਾ ਹੈ, ਉਸ ਬੀਜ ਨੂੰ ਆਪਾਂ ਬਾਹਰੇ ਕੱਢ ਦਿੰਦੇ ਹਾਂ, ਉਹ ਆਪਣੇ ਕਿਸੇ ਕੰਮ ਦਾ ਨਹੀਂ ਹੁੰਦਾ। ਮੋਟਾ ਬੀਜ ਹੁੰਦਾ, ਉਹਨੂੰ ਸੀਡ ਟਰੀਟਮੈਂਟ ਕਰਨਾ ਬੜਾ ਜ਼ਰੂਰੀ ਆ। ਫੰਗੀਸਾਈਡ ਦੇ ਨਾਲ ਵੀ ਕਰੋ ਤੇ ਇਨਸੈਕਟੀਸਾਈਡ ਨੂੰ ਵੀ ਜਿਹੜੀ ਤੁਸੀਂ ਉਹਦੇ ਵਿੱਚ ਪਹਿਲ ਦਿਓ। ਇਨਸੈਕਟੀਸਾਈਡ ਉਹਦੇ ਵਿੱਚ ਪਹਿਲ ਦੇਣ ਦਾ ਵੱਡਾ ਕਾਰਨ ਬਈ ਕੀ ਹੁੰਦਾ ਹੈਗਾ, ਕਿਉਂਕਿ ਫੰਗੀਸਾਈਡ ਆ ਜਿਹੜਾ ਉਹ ਉਹਦੀਆਂ ਜੜ੍ਹਾਂ ਸਹੀ ਲਾ ਦਿੰਦਾ, ਬੀਜ ਸੋਧਿਆ ਜਾਂਦਾ, ਜਿਹੜੀ ਕੋਈ ਮਾੜੀ ਮੋਟੀ ਉੱਲੀ ਵਗੈਰਾ ਹੁੰਦੀ ਹੈ, ਜਰਮੀਨੇਸ਼ਨ ਉਹਦੇ ਨਾਲ ਜਿਹੜਾ ਆਪਣੀ ਕਣਕ ਦਾ ਚੰਗਾ ਹੋ ਜਾਂਦਾ ਹੈ। ਤੇ ਇਨਸੈਕਟੀਸਾਈਡ ਜਿੱਥੇ ਸੁੰਡ ਦੀ ਪ੍ਰੋਬਲਮ ਆਉਂਦੀ ਉੱਥੇ ਤੁਸੀਂ ਲਾ ਲਓ, ਨਹੀਂ ਸਾਰੀਆਂ ਦੇ ਵਿੱਚ ਹੀ ਕਲੋਰੋ ਵਗੈਰਾ ਲਾ ਲਓ ਜਾਂ ਆਪਾਂ ਲਾਉਂਦੇ ਹੈਗੇ FS 30% ਕਟਾਰਾ, ਜਿਹਨੂੰ ਲਾਲ ਕਟਾਰਾ ਕਹਿੰਦੇ ਆਪਾਂ। ਇਹਨਾਂ ਦੇ ਨਾਲ ਬਈ ਜਿਹੜਾ ਮਾੜਾ ਮੋਟਾ ਕੀੜਾ ਮਕੌੜਾ ਹੁੰਦਾ, ਉਹ ਤੋਂ ਵੀ ਆਪਣੀ ਫਸਲ ਬਚੀ ਰਹਿੰਦੀ ਹੈ ਤੇ ਜਰਮੀਨੇਸ਼ਨ ਵੀ ਫਸਲ ਦਾ ਚੰਗਾ ਹੋ ਜਾਂਦਾ, ਸ਼ੁਰੂਆਤੀ ਜਰਮੀਨੇਸ਼ਨ। ਜਿੱਥੇ ਸੀਡ ਟਰੀਟਮੈਂਟ ਕਰਿਆ ਹੋਊ, ਬੀਜ ਗ੍ਰਾਈਂਡਰ ਕੀਤਾ ਹੋਊ, ਪੰਜਵੇਂ ਛੇਵੇਂ ਦਿਨ ਤੁਹਾਨੂੰ ਪਤਾ ਲੱਗ ਜੂ ਯਾਰ ਵੀ ਕਣਕ ਦੀ ਕਿੰਨੀ ਜਰਮੀਨੇਸ਼ਨ ਕਿੰਨਾ ਜਲਦੀ ਸਟਾਰਟ ਹੋਇਆ। ਦੂਸਰੀ ਗੱਲ, ਜਿਹੜੀ ਬੀਜ ਬਜਾਰਾ ਕਰਨਾ ਹੈ, 1.5 ਤੋਂ 2 ਇੰਚ ਹੀ ਰੱਖਣੀ, ਹੱਦ 2 ਇੰਚ, ਨਹੀਂ ਸਵਾ ਜਾਂ 1.5 ਇੰਚ ਤੱਕ ਤੁਸੀਂ ਜਿਹੜਾ ਰੱਖਣਾ, ਚਾਹੇ ਜ਼ੀਰੋ ਡਰਿਲ ਨਾਲ ਬੀਜ ਰਹੇ ਹੋ, ਚਾਹੇ ਸੁਪਰ ਸੀਡਰ ਦੇ ਨਾਲ ਬੀਜ ਰਹੇ ਹੋ, ਚਾਹੇ ਤੁਸੀਂ ਬੀਜ ਰਹੇ ਹੋ ਹੈਪੀ ਸੀਡਰ ਦੇ ਨਾਲ। ਤੇ ਸੀਡ ਟਰੀਟਮੈਂਟ ਹੋ ਗਿਆ, ਕੋਈ ਬਾਹਲਾ ਖਰਚਾ ਨਹੀਂ ਹੈਗਾ। ਇੱਕ ਜ਼ਮੀਨਾਂ ਬਾਈ ਖੁਸ਼ਕ ਨੇ, ਜਿਹੜੇ ਤੁਸੀਂ ਕਣਕ ਦਾ ਬੀਜ ਹੈ ਉਹਦੇ ਉੱਪਰ ਸਪਰੇਅ ਵਾਲੀ ਢੋਲੀ ਦੇ ਨਾਲ ਛਿੱਟਾ ਵਗੈਰਾ ਲਾ ਲਓ ਜਾਂ ਢੋਲੀ ਦੇ ਵਿੱਚ ਹੀ ਪਾਣੀ ਪਾ ਲਓ, ਚੰਗੀ ਤਰ੍ਹਾਂ ਉਹਨੂੰ ਦਾਣੇ ਨੂੰ ਭਿਉਂ ਲਓ। ਇਹ ਨਾ ਡਰੋ ਯਾਰ ਵੀ ਬਾਹਲੀ ਕਣਕ ਭਿਉਂ ਲਈ, ਪਤਾ ਨਹੀਂ ਆਪਣੇ ਇਹ ਕਣਕ ਹਰੀ ਹੋਊਗੀ ਜਾਂ ਨਾ। ਤੇ ਉਸ ਤੋਂ ਬਾਅਦ ਬਈ ਦੇਖੋ, ਮੈਂ ਆਪਦੇ ਖੇਤ ਦੀ ਗੱਲ ਕਰਾਂ, ਮੈਂ HD 3386 ਦੀਆਂ 2.5 ਕਨਾਲਾਂ ਲਾਈਆਂ ਨੇ, ਅੱਜ ਬੀਜੀ ਆ ਉਹ, ਅੱਜ 12 ਤਰੀਕ ਹੋ ਗਈ। ਤੇ ਜਿਹੜੀ DBW 327 ਹੈ, ਉਹਦੇ 4 ਏਕੜ ਲਾਇਆ, ਕਿਸੇ ਖਾਸ ਮਿੱਤਰ ਤੋਂ ਬੀਜ ਉਹਦਾ ਮਿਲ ਗਿਆ ਸੀ 35 ਕੁ ਰੁਪਏ ਕਿੱਲੋ। ਬਾਈ ਨੇ ਗ੍ਰਾਈਂਡਰ ਕਰਕੇ ਵੀ ਦਿੱਤਾ, ਬੀਜ ਵੀ ਵਧੀਆ ਹਰਾ ਹੋਇਆ, ਕੋਈ ਟੁੱਟ ਵਗੈਰਾ ਨਹੀਂ ਨਿਕਲੀ। ਤੇ ਨਵੇਂ ਬੀਜਾਂ ਦੀ ਦੌੜ ਘੱਟ ਲਾਉਣੀ ਚਾਹੀਦੀ ਹੈ। 1 ਨਵੰਬਰ ਦੀ ਆਪਾਂ ਨੇ ਇਹਦੀ DBW 327 ਦੀ ਬੀਜ ਵਗੈਰਾ ਕੀਤਾ ਤੇ TSP ਖਾਦ ਪਾਈ ਹੈ। DAP ਥੋੜ੍ਹੀ ਜਿਹੀ ਯਾਰ ਆਪਾਂ ਨੂੰ ਘੱਟ ਮਿਲੀ ਹੈ, ਕਿਉਂਕਿ ਸਮਾਨ ਦੇ ਨਾਲ DAP ਲੈਣੀ ਕੋਈ ਬਾਹਲੀ ਫੱਬਦੀ ਨਹੀਂ, ਘੱਟੋ ਘੱਟ ਫਿਰ ਤਾਂ 2100-2200 ਰੁਪਏ ਦਾ ਜਿਹੜਾ ਗੱਟਾ ਆਪਾਂ ਨੂੰ ਹੋ ਜਾਂਦਾ। ਹੁਣ ਬਾਈ ਮੇਰੀ ਗੱਲ ਦਾ ਗੁੱਸਾ ਵੀ ਲੱਗੂ ਵਿੱਚ ਨੂੰ। ਪਹਿਲੀ ਗੱਲ ਤਾਂ ਜੇ ਤੁਹਾਨੂੰ ਨਵਾਂ ਬੀਜ ਲੈਣਾ, ਜੇ ਕਿਸੇ ਯੂਨੀਵਰਸਿਟੀ ਤੋਂ ਜਾਂ ਸੀਡ ਪੋਰਟਲ ਦੇ ਰਾਹੀਂ ਤੁਹਾਨੂੰ ਬੀਜ ਮਿਲਦਾ ਕਿੱਲੇ ਦਾ, ਅੱਧਾ ਕਿੱਲੇ ਦਾ, ਤੇ ਕਨਾਲ ਦਾ ਮਿਲ ਜਾਏ ਤਾਂ 2 ਕਨਾਲਾਂ ਦਾ, ਓਨਾ ਕੁ ਲਾ ਲਓ। ਫਾਹਾ ਨਾ ਲਓ ਵੀ ਯਾਰ ਸਾਨੂੰ ਤਾਂ HD 3386 10 ਕਿੱਲਿਆਂ ਦਾ ਚਾਹੀਦਾ, ਸਾਨੂੰ 5 ਕਿੱਲਿਆਂ ਦਾ ਚਾਹੀਦਾ। ਜੇ ਤੁਸੀਂ 12-15 ਕਿੱਲੇ ਖੇਤੀ ਕਰਦੇ ਹੋ, ਜਿਵੇਂ ਪਿਛਲੇ ਸਾਲ 27327 ਸੀ, ਕਿਸਾਨਾਂ ਦੇ ਕਿੱਲਾ ਕਿੱਲਾ, ਅੱਧਾ ਅੱਧਾ ਕਿੱਲਾ ਤੱਕ ਬੀਜ ਲੱਗ ਗਿਆ। ਜਿਹੜੇ ਬਾਈਆਂ ਨੇ ਮਤਲਬ ਸੀਡ ਦਾ ਲਾਇਸੈਂਸ ਸੀਗਾ, ਉਹਨਾਂ ਨੇ MOU sign ਕਰਵਾ ਲਏ, ਉਹਨਾਂ ਕੋਲ ਮਾੜਾ ਮੋਟਾ ਬੀਜ ਵਧ ਗਿਆ। ਠੀਕ ਹੈ, ਦੇਖੋ ਜਿਹੜਾ ਬੀਜ ਪਿਛਲੇ ਸਾਲ ਕਿੱਲੋ ਕਿੱਲੋ ਵੰਡਿਆ ਗਿਆ, ਆਮ ਕਿਸਾਨ ਦੇ ਕੋਲੇ 4-5 ਕਿੱਲਿਆਂ ਦਾ ਸੀਡ ਕਿੱਥੋਂ ਆ ਗਿਆ? ਮੈਂ ਦੇਖੋ ਅਸੀਂ ਵੀਡੀਓ ਵੀ ਪਾਉਂਦੇ ਹਾਂ, ਕਾਫੀ ਕਿਸਾਨਾਂ ਕੋਲ ਗਏ ਵੀ ਹਾਂ, ਪਰ ਕਿਸੇ ਨੇ ਬਿੱਲ ਨਹੀਂ ਦਿਖਾਉਣ ਦੀ ਕੋਸ਼ਿਸ਼ ਕੀਤੀ ਬਾਈ ਸਾਡੇ ਕੋਲੇ ਬਿੱਲ ਹੈਗਾ। ਆਪਾਂ ਨੇ ਦੇਖੋ HD 3386 ਦੀ ਜਾਣਕਾਰੀ ਜ਼ਰੂਰ ਪਾਈ ਆ, ਪਰ ਇਹ ਨਹੀਂ ਕਿਹਾ ਵੀ ਫਲਾਣੇ ਕਿਸਾਨ ਦੇ ਕੋਲ ਇਸ ਦਾ ਬੀਜ ਹੈਗਾ। ਜੇ ਕਿਸੇ ਕੋਲ ਹੈਗਾ ਸੀ ਤਾਂ ਉਹਦਾ ਆਪਣੇ ਕੋਲ ਪ੍ਰੂਫ ਵੀ ਨੇ। ਦੂਸਰੀ ਗੱਲ, ਐਵੇਂ ਬਾਈ ਜ਼ਿਮੀਂਦਾਰ ਜ਼ਿਮੀਂਦਾਰਾਂ ਨੂੰ ਪਤਾ ਨਹੀਂ ਕਿਉਂ ਠੱਗੀ ਜਾਂਦਾ। ਯੂਨੀਵਰਸਿਟੀ 50 ਰੁਪਏ ਕਿਲੋ ਸੀਡ ਦਿੰਦੇ ਆ, ਆਪਣੇ ਕਿਸਾਨ 80 ਰੁਪਏ ਕਿਲੋ ਸੀਡ ਦੇਈ ਜਾਂਦੇ ਆ। ਕੀ ਯਾਰ ਜਿਹੜਾ ਫਿਰ ਯੂਨੀਵਰਸਿਟੀ ਤੋਂ ਉੱਪਰ ਆਪਣੇ ਕਿਸਾਨ ਹੋ ਗਏ? ਠੀਕ ਹੈ, ਮੈਂ ਇਹ ਨਹੀਂ ਕਹਿੰਦਾ ਵੀ ਕਿਸਾਨਾਂ ਦੇ ਤਜਰਬੇ ਹੁੰਦੇ ਆ, ਯੂਨੀਵਰਸਿਟੀ ਤੋਂ ਤਕੜੇ ਹੁੰਦੇ ਆ, ਪਰ ਯਾਰ ਜਿਹੜਾ ਯੂਨੀਵਰਸਿਟੀ ਸੀਡ ਬਣਾ ਰਹੀ ਹੈ ਉਹ ਤੋਂ ਅੱਗੇ ਤਾਂ ਆਪਾਂ ਦੇਖੋ ਹੋਣ ਨਹੀਂ ਲੱਗ ਰਹੇ। ਯੂਨੀਵਰਸਿਟੀ ਅੱਧਾ ਕਿਲੋ ਸੀਡ ਦਿੰਦੀ ਆ, ਆਪਣੇ ਕੋਲੇ 10-10 ਕਿੱਲਿਆਂ ਸੀਡ ਪਤਾ ਨਹੀਂ ਕਿੱਥੋਂ ਆ ਜਾਂਦਾ। ਕੋਈ ਆਪਣੇ ਕੋਲੇ MOU sign ਨਹੀਂ ਹੈਗਾ, ਕੋਈ ਆਪਣੇ ਕੋਲੇ ਸੀਡ ਦਾ ਲਾਇਸੈਂਸ ਨਹੀਂ ਹੈਗਾ, ਪਤਾ ਨਹੀਂ ਆਪਾਂ ਕਿੱਥੋਂ ਬੀਜ ਲੈਂਦੇ ਹਾਂ। ਇੱਕ ਤਾਂ ਇਹੋ ਜਿਹੇ ਬੰਦੇ ਤੋਂ ਬੀਜ ਲੈਣੋਂ ਹਟ ਜਾਓ। ਯੂਨੀਵਰਸਿਟੀ ਤੋਂ ਤੁਹਾਨੂੰ ਕਿੱਲੋ, 2 ਕਿੱਲੋ, 4 ਕਿੱਲੋ ਜਿੰਨਾ ਸੀਡ ਮਿਲਦਾ, ਉਨੇ ਦੇ ਨਾਲ ਆਪਦਾ ਰਕਬਾ ਲਾ ਲਓ ਕਿ ਤੁਹਾਡੇ 10 ਕੁੱਡ ਨਿਕਲਦਾ, 10 ਕੁੱਡ ਕੱਢ ਲਓ, ਅਗਲੇ ਸਾਲ ਸੀਡ ਰੱਖ ਲਓ, ਤੁਹਾਨੂੰ ਪਤਾ ਲੱਗ ਜਾਣਾ। ਤੁਸੀਂ ਉਹਨੂੰ ਡਿਵਾਈਡ ਕਰ ਲਓ ਵੀ ਆਪਣੇ ਇੰਨਾ ਕੁ ਵਾਹਣ ਲਾਇਆ ਸੀ ਯਾਰ, ਇੰਨਾ ਕੁ ਝਾੜ ਦਿੱਤਾ ਇਹਨੇ, ਵੀ ਲੱਗਦਾ ਵੀ ਹਾਂ ਕਿੰਨਾ ਕੁ ਵੈਰਾਈਟੀ ਝਾੜ ਦੇ ਰਹੀ ਹੈ। ਐਵੇਂ ਕੋਈ ਵੀਡੀਓ ਪਾਉਣ ਦਾ ਬਈ ਸਾਡੇ 32 ਕੁਇੰਟਲ ਨਿਕਲੀ, ਸਾਡੇ 33 ਕੁਇੰਟਲ ਨਿਕਲੀ, ਚੱਕਦੇ ਹਾਂ ਝੋਲੇ, ਆਪਾਂ ਉਹਨਾਂ ਦੇ ਮਗਰ ਲੱਗ ਲੈਂਦੇ ਹਾਂ। ਫਿਰ ਤੁਹਾਨੂੰ ਪਤਾ ਹੀ ਆ ਮਗਰੋਂ ਖੱਖੜੀਆਂ ਕਰੇਲੇ ਕੰਮ ਹੋ ਜਾਂਦਾ, ਨਾ ਉੱਧਰ ਦੇ ਨਾ ਆਪਾਂ ਉੱਧਰ ਦੇ। ਜਿਹੜੀ ਕਿਸਮ ਤੁਹਾਡੇ ਵਾਹਣ ਦੇ ਵਿੱਚ ਟੌਪ ਰਹਿੰਦੀ ਹੈ ਉਹਨੂੰ ਲਾ ਲਓ। ਪਿਛਲੇ ਸਾਲ ਆਪਾਂ 1 ਕਿੱਲਾ ਲਾਇਆ ਸੀ DBW 327 ਦਾ, ਆਪਾਂ ਤੋਂ ਜਿਹੜਾ ਬੀਜ ਰਲ ਗਿਆ ਸੀ, ਬੀਜ ਜਿਹੜਾ ਰੱਖਿਆ ਨਹੀਂ ਗਿਆ, ਧਿਆਨ ਦੇ ਵਿੱਚੋਂ ਨਿਕਲ ਗਿਆ। ਵੈਰਾਈਟੀ ਵਧੀਆ, ਝਾੜ ਵਧੀਆ ਦਿੱਤਾ। ਚੱਲ ਇਸ ਸਾਲ ਆਪਣਾ ਖਾਸ ਮਿੱਤਰ ਤੋਂ 35 ਕੁ ਰੁਪਏ ਕਿੱਲੋ ਜਿਹੜਾ ਸੀਡ ਲੈ ਲਿਆ, ਵਧੀਆ ਜਿਹੜਾ ਜਰਮੀਨੇਸ਼ਨ ਹੋ ਗਿਆ। ਕਾਰਨ ਇਹੀ ਹੈ ਬਾਈ, ਸੀਡ ਟਰੀਟਮੈਂਟ ਕਰ ਲਓ, ਬੀਜ ਨੂੰ ਗ੍ਰਾਈਂਡਰ ਕਰ ਲਓ। ਜੇ ਵਾਣ ਤੁਹਾਡੇ ਖੁਸ਼ਕ ਹੈਗਾ ਤਾਂ ਬੀਜ ਨੂੰ ਗਿੱਲਾ ਕਰਕੇ ਬੀਜੋ, ਚੰਗਾ ਜਿਹੜਾ ਜਰਮੀਨੇਸ਼ਨ ਹੋਊਗਾ। ਬਾਹਲੇ ਨਵੇਂ ਸੀਡਾਂ ਬੀਜਾਂ ਦੇ ਪਿੱਛੇ ਨਾ ਭੱਜੋ। ਜੇ ਤੁਹਾਨੂੰ ਕੋਈ 2-4 ਕਿਲੋ ਸੀਡ ਯੂਨੀਵਰਸਿਟੀ ਮਿਲਿਆ, ਬੀਜ ਲਓ, ਨਹੀਂ ਚੁੱਪ ਕਰਕੇ ਆਪਦੇ ਘਰ ਦੀ ਕਿਸਮ ਲਾ ਲਓ। ਧੰਨਵਾਦ।